ਕਿ ਪੰਥ ਤੇ Punjab ਦੇ ਜਿਹੜੇ ਵੱਡੇ ਮੁੱਦੇ ਲੈ ਕੇ ਅਸੀਂ ਇੱਕ ਜਿਹੜੀ ਹੈ ਪ੍ਰਿੰਸੀਪਲ ਸਟੈਂਡ ਲਿਆ ਕਿ ਅਸੀਂ ਬੀਜੇਪੀ ਨਾਲ ਅਲਾਇੰਸ ਨਹੀਂ ਕਰਾਂਗੇ। ਕੁਦਰਤੀ ਗੱਲ ਹੈ, ਜਦੋਂ ਤੁਸੀਂ ਦੋ ਪਾਰਟੀਆਂ ਇਕੱਠੇ ਹੁੰਦੇ ਹੋ ਤੁਹਾਡਾ ਵੋਟ ਸ਼ੇਅਰ ਵੱਧ ਹੁੰਦਾ, ਜਦੋਂ ਤੁਸੀਂ ਇਕੱਲੇ ਇਲੈਕਸ਼ਨ ਲੜਦੇ ਹੋ ਤੇ ਫਿਰ ਨੈਚੁਰਲੀ ਹੈ ਬੜੀ ਵੱਡੀ ਸਾਡੇ ਸਾਹਮਣੇ ਚੁਣੌਤੀ ਸੀਗੀ। ਇੱਕ ਪਾਸੇ ਮੋਦੀ ਸਾਹਿਬ ਦੇ ਹੱਕ ਦੇ ਵਿੱਚ ਜਿਹੜੇ ਲੋਕ ਵੋਟ ਪਾਉਣਾ ਚਾਹੁੰਦੇ ਸੀ ਉਹ ਹੋ ਗਏ, ਔਰ ਕਿਤੇ ਨਾ ਕਿਤੇ ਲੋਕਾਂ ਨੇ ਸੋਚਿਆ ਕਿ shiromani akali dal ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ ਸ਼ਾਇਦ ਇਕੱਲੇ ਲੜ ਕੇ ਉਹਨਾਂ ਮੁਕਾਬਲਾ ਨਾ ਕਰ ਸਕੇ, ਇਸ ਕਰਕੇ ਉਹਦਾ ਫਾਇਦਾ ਕਾਂਗਰਸ ਲੈ ਗਈ। ਜਿਹੜੀ ਬੀਜੇਪੀ ਵੱਲੋਂ ਸਾਨੂੰ ਫੀਲਿੰਗ ਆ ਰਹੀ ਸੀ, ਉਹ ਚਾਹੁੰਦੇ ਸੀ ਵੀ ਸੀਟਾਂ ਦਾ ਵੱਧ ਘੱਟ ਕਰ ਲਓ ਤੇ ਮੁੱਦੇ ਛੱਡ ਦਿਓ, ਪਰ ਅਸੀਂ ਮਨਾ ਕਰ ਦਿੱਤਾ।
ਤਾਂ akali dal ਨੂੰ ਖਡੂਰ ਸਾਹਿਬ ਦੀ ਸੀਟ ਛੱਡ ਦੇਣੀ ਚਾਹੀਦੀ ਸੀ, akali dal ਨੂੰ ਫਰੀਦਕੋਟ ਤੋਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ ਸੀ, 13 ਤੋਂ ਲੜ ਕੇ ਵੀ ਤਾਂ ਇੱਕ ਹੀ ਜਿੱਤੀ ਹੈ, ਇਹ ਵੀ ਸਵਾਲ ਆਉਂਦਾ।
ਦੇਖੋ, ਜਦੋਂ ਫੈਸਲੇ ਹੋਏ ਸੀ ਸਾਰੇ ਸਾਡੇ ਵੀਰ ਵਿੱਚ ਹੀ ਸੀ। ਜੇ ਬੋਲਣਾ ਹੁੰਦਾ ਫਿਰ ਇਲੈਕਸ਼ਨ ਤੋਂ ਪਹਿਲਾਂ ਬੋਲਣਾ ਚਾਹੀਦਾ, ਉਦੋਂ ਤਾਂ ਆਪੋ ਆਪਣੀਆਂ ਟਿਕਟਾਂ ਮੰਗਦੇ।
akali dal ਦੇ ਕੁਝ ਲੀਡਰ ਵੱਖ ਹੋ ਕੇ ਵੱਡੇ ਸਵਾਲ ਖੜੇ ਕਰ ਰਹੇ ਨੇ akali dal ਤੇ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਤੇ ਵੱਡੇ ਸਵਾਲ ਨੇ ਔਰ akali dal ਦੇ ਨੂੰ ਸਿਧਾਂਤ ਤੇ ਲਿਆਉਣ ਦੇ ਲਈ ਦਾਅਵਾ ਕਰ ਰਹੇ ਨੇ ਕਿ ਅਸੀਂ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਦੇ ਲਈ ਮਾਫੀ ਮੰਗਾਂਗੇ, ਦਰਬਾਰ ਸਾਹਿਬ ਜਾਵਾਂਗੇ ਔਰ ਨਵੇਂ ਸਿਰੇ ਤੋਂ ਨਵੀਂ ਸ਼ੁਰੂਆਤ ਕਰਾਂਗੇ। ਔਰ ਆਪਣੇ ਆਪ ਨੂੰ ਉਹ ਕਹਿੰਦੇ ਨੇ ਕਿ ਅਸੀਂ ਵੀ ਅਜੇ ਵੀ ਜਿਹੜਾ akali dal ਦੇ ਵਿੱਚ ਹੀ ਹਾਂ। ਦੂਜੀ ਗੱਲ ਉਹ ਕਹਿੰਦੇ ਨੇ ਕਿ ਪਾਰਟੀ ਕਿਸ ਤਰ੍ਹਾਂ ਨਾਲ ਚਲਾਉਣੀ ਹੈ, 28 ਸੈਕਟਰ ਤੋਂ ਹੁਣ ਪਾਰਟੀ ਨਹੀਂ ਚੱਲੇਗੀ, ਅਸੀਂ ਦੱਸਾਂਗੇ ਕਿ ਪਾਰਟੀ ਕਿਸ ਤਰੀਕੇ ਦੇ ਨਾਲ ਚੱਲਦੀ ਹੈ। ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਮੁਲਾਕਾਤ ਦੇ ਵਿੱਚ ਸੀਨੀਅਰ ਅਕਾਲੀ ਆਗੂ ਡਾ. ਦਲਜੀਤ ਸਿੰਘ ਚੀਮਾ ਮੌਜੂਦ ਰਹਿਣਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਜਿਸ ਦੌਰ ਦੇ ਵਿੱਚ akali dal ਖੜਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ, ਗੱਲ ਇਹ ਹੈ ਕਿ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਦੋ ਰਾਵਾਂ ਨਹੀਂ ਕਿ ਸਾਡੀ ਉਮੀਦ ਤੋਂ ਪਰਫਾਰਮੈਂਸ ਥੱਲੇ ਗਈ ਹੈ। ਉਹਦੇ ਵਾਸਤੇ ਪਾਰਟੀ ਦੀ ਜਿਹੜੀ ਪ੍ਰਕਿਰਿਆ ਮੰਥਨ ਦੀ ਸਮੀਖਿਆ ਲਗਾਤਾਰ ਚੱਲ ਰਹੀ ਹੈ। ਕੋਰ ਕਮੇਟੀ ਦੀ ਮੀਟਿੰਗ ਹੋ ਗਈ, ਵਰਕਿੰਗ ਕਮੇਟੀ ਦੀ ਮੀਟਿੰਗ ਹੋ ਗਈ, ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਮੀਟਿੰਗ ਹੋ ਗਈ, ਹਲਕਾ ਇੰਚਾਰਜਾਂ ਦੀ ਹੋ ਗਈ। ਹੁਣ ਕੱਲ੍ਹ ਤੋਂ youth Akali Dal, SC wing, BC wing ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਤ ਮੈਂਬਰ ਸਾਹਿਬਾਨ ਦੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਏਗਾ। ਮਕਸਦ ਇਹ ਹੁੰਦਾ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਰਿਜ਼ਲਟ ਆਉਂਦਾ ਤੇ ਉਦੋਂ ਬੈਠ ਕੇ ਅਸੀਂ ਦੇਖਣਾ ਹੁੰਦਾ ਕਿ ਕਿੱਥੇ ਕਿੱਥੇ ਕਮੀ ਰਹੀ, ਕਿ ਚੋਣ ਪ੍ਰਚਾਰ ਦੇ ਵਿੱਚ ਕੋਈ ਕਮੀ ਰਹੀ, ਕਿ ਇਸ਼ੂ ਦੇ ਵਿੱਚ ਕੋਈ ਪ੍ਰੋਬਲਮ ਆਈ, ਜਾਂ ਦੂਜੇ ਪਾਸੇ ਕੀ ਇਸ਼ੂ ਸਾਡੇ ਖਿਲਾਫ ਉਠਾਏ ਗਏ, ਕਿਸ ਤਰ੍ਹਾਂ ਦੀ ਮੈਨੇਜਮੈਂਟ ਇਲੈਕਸ਼ਨ ਦੀ ਰਹੀ। ਇਹ ਸਾਰੀਆਂ ਚੀਜ਼ਾਂ ਦੀ ਸਮੀਖਿਆ ਜਿਹੜੀ ਹੈ ਉਹ ਪਾਰਟੀ ਨੇ ਕਰਨੀ ਹੁੰਦੀ ਹੈ ਤੇ ਸਾਰੇ ਘੋਖ ਪੜਤਾਲ ਕਰਨ ਤੋਂ ਬਾਅਦ ਜੋ ਨਤੀਜਾ ਨਿਕਲਦਾ ਕਿ ਕਿੱਥੇ ਕਮੀ ਰਹੀ, ਫਿਰ ਉਹਨੂੰ ਦੂਰ ਕਿਸ ਤਰ੍ਹਾਂ ਕਰਨਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਤੈਅ ਕੀਤੀਆਂ ਜਾਂਦੀਆਂ। ਅਫਸੋਸ ਇਸ ਗੱਲ ਦਾ ਹੈ ਕਿ ਇੱਥੇ ਤਾਂ ਅਫੀਸ਼ੀਅਲ ਮੀਟਿੰਗਾਂ ਚੱਲ ਰਹੀਆਂ, ਔਰ ਹਰ ਮੀਟਿੰਗ ਦੇ ਵਿੱਚ ਪ੍ਰਧਾਨ ਸਾਹਿਬ ਨੇ ਬੜੀ ਖੁੱਲ੍ਹਦਿਲੀ ਦੇ ਨਾਲ ਪਹਿਲਾਂ ਇਹ ਕਿਹਾ ਕਿ ਜੇ ਪਾਰਟੀ ਨੂੰ ਮੇਰੇ ਉੱਤੇ ਵਿਸ਼ਵਾਸ ਹੈ, ਮੈਂ ਤਾਂ ਪ੍ਰਧਾਨ ਰਹੂੰਗਾ, ਜੇ ਤੁਹਾਨੂੰ ਮੇਰੇ ਉੱਤੇ ਵਿਸ਼ਵਾਸ ਨਹੀਂ ਹੈ ਤੇ ਮੈਂ ਪ੍ਰਧਾਨ ਨਹੀਂ ਰਹਿਣਾ, ਤੁਸੀਂ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਲਓ। ਵਰਕਿੰਗ ਕਮੇਟੀ 'ਚ ਵੀ ਹੋਇਆ, ਹਲਕਾ ਇੰਚਾਰਜਾਂ ਦੀ ਮੀਟਿੰਗ 'ਚ ਵੀ, ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ 'ਚ ਵੀ, ਔਰ ਸਾਰੀਆਂ ਮੀਟਿੰਗਾਂ ਦੇ ਵਿੱਚ ਸਾਰਿਆਂ ਨੇ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਨਹੀਂ, ਇਹ ਲਫ਼ਜ਼ ਤੁਸੀਂ ਵਾਪਸ ਲਓ, ਅਸੀਂ ਤੁਹਾਡੀ ਇਹ ਤਜਵੀਜ਼ ਪ੍ਰਵਾਨ ਨਹੀਂ ਕਰਦੇ, ਪ੍ਰਧਾਨ ਤੁਸੀਂ ਰਹਿਣਾ, ਆਪਾਂ ਸਾਰੇ ਰਲ ਮਿਲ ਕੇ ਜ਼ਿੰਮੇਵਾਰੀ ਨਾਲ ਇਹਦੇ ਕਾਰਨ ਲੱਭੀਏ।
ਇਹ ਤੁਹਾਡਾ ਸਵਾਲ ਇਹੀ ਕਰਦਾ ਕਿ ਜਿਹੜੀ ਅਗਵਾਈ ਹੈ ਸੁਖਬੀਰ ਸਿੰਘ ਬਾਦਲ ਹਰਾਂ ਦੀ, ਉਹਦੇ 'ਚ ਲਗਾਤਾਰ ਅਸੀਂ ਲਗਾਤਾਰ ਚਾਰ ਇਲੈਕਸ਼ਨਾਂ ਜਿਹੜੇ ਬੁਰੇ ਤਰੀਕੇ ਦੇ ਨਾਲ ਹਾਰ ਗਏ, ਸਾਡੇ ਹੱਕ ਦੇ ਵਿੱਚ ਮਾਹੌਲ ਹੀ ਨਹੀਂ ਬਣ ਰਿਹਾ।
ਨਹੀਂ, ਦੇਖੋ, ਹਰ ਇਲੈਕਸ਼ਨ ਦਾ ਜਿਹੜਾ ਆਪਣਾ ਆਪਣਾ ਮਾਹੌਲ ਹੁੰਦਾ, ਆਪਣੇ ਆਪਣੇ ਕਾਰਨ ਬਣਦੇ ਆ, ਅਲੱਗ-ਅਲੱਗ ਪਰਿਸਥਿਤੀਆਂ ਹੁੰਦੀਆਂ। ਇਸ ਕਰਕੇ ਕਿਸੇ ਵੀ ਇੱਕ ਇਲੈਕਸ਼ਨ ਨੂੰ ਤੁਸੀਂ ਦੂਜੀ ਇਲੈਕਸ਼ਨ ਨਾਲ ਜੋੜ ਕੇ ਨਹੀਂ ਦੇਖ ਸਕਦੇ। ਐਤਕੀ ਇਹ ਹੈ ਕਿ 2019 ਤੱਕ ਪਾਰਲੀਮੈਂਟ ਦੇ ਵਿੱਚ ਤਾਂ ਅਸੀਂ ਬੀਜੇਪੀ ਦੇ ਨਾਲ ਰਲ ਕੇ ਲੜਦੇ ਸੀ। ਐਤਕੀ ਪਹਿਲੀ ਵਾਰੀ ਹੈ ਕਿ ਅਸੀਂ ਫੈਸਲਾ ਕੀਤਾ ਕਿ ਪੰਥ ਤੇ Punjab ਦੇ ਜਿਹੜੇ ਵੱਡੇ ਮੁੱਦੇ ਲੈ ਕੇ ਅਸੀਂ ਇੱਕ ਜਿਹੜੀ ਹੈ ਪ੍ਰਿੰਸੀਪਲ ਸਟੈਂਡ ਲਿਆ ਕਿ ਅਸੀਂ ਬੀਜੇਪੀ ਨਾਲ ਅਲਾਇੰਸ ਨਹੀਂ ਕਰਾਂਗੇ। ਕੁਦਰਤੀ ਗੱਲ ਹੈ, ਜਦੋਂ ਤੁਸੀਂ ਦੋ ਪਾਰਟੀਆਂ ਇਕੱਠੇ ਹੁੰਦੇ ਹੋ ਤੁਹਾਡਾ ਵੋਟ ਸ਼ੇਅਰ ਵੱਧ ਹੁੰਦਾ, ਜਦੋਂ ਤੁਸੀਂ ਇਕੱਲੇ ਇਲੈਕਸ਼ਨ ਲੜਦੇ ਹੋ ਤੇ ਫਿਰ ਨੈਚੁਰਲੀ ਹੈ ਬੜੀ ਵੱਡੀ ਸਾਡੇ ਸਾਹਮਣੇ ਚੁਣੌਤੀ ਸੀਗੀ। ਇਸ ਕਰਕੇ ਇੱਕ ਤਾਂ ਉਹ ਕਾਰਨ ਸੀ, ਦੂਜਾ ਜਿਹੜਾ Punjab ਦੇ ਵਿੱਚ ਪੋਲਰਾਈਜੇਸ਼ਨ ਜਿਸ ਤਰੀਕੇ ਬੀਜੇਪੀ ਨੇ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਖਿਲਾਫ ਵੀ ਜਿਹੜੀਆਂ ਤਾਕਤਾਂ ਪੋਲਰਾਈਜੇਸ਼ਨ ਨੂੰ ਪਸੰਦ ਨਹੀਂ ਕਰਦੀਆਂ ਜਾਂ ਮੋਦੀ ਸਾਹਿਬ ਦੀਆਂ ਨੀਤੀਆਂ ਨੂੰ ਪਸੰਦ ਨਹੀਂ ਕਰਦੀਆਂ, ਇੱਕ ਪਾਸੇ ਮੋਦੀ ਸਾਹਿਬ ਦੇ ਹੱਕ ਦੇ ਵਿੱਚ ਜਿਹੜੇ ਲੋਕ ਵੋਟ ਪਾਉਣਾ ਚਾਹੁੰਦੇ ਸੀ ਉਹ ਹੋ ਗਏ, ਔਰ ਕਿਤੇ ਨਾ ਕਿਤੇ ਲੋਕਾਂ ਨੇ ਸੋਚਿਆ ਕਿ shiromani akali dal ਇੱਕ ਖੇਤਰੀ ਪਾਰਟੀ ਹੋਣ ਦੇ ਨਾਤੇ ਸ਼ਾਇਦ ਇਕੱਲੇ ਲੜ ਕੇ ਉਹਨਾਂ ਮੁਕਾਬਲਾ ਨਾ ਕਰ ਸਕੇ, ਇਸ ਕਰਕੇ ਉਹਦਾ ਫਾਇਦਾ ਕਾਂਗਰਸ ਲੈ ਗਈ, ਉਹਨਾਂ ਨੂੰ ਸੀਟਾਂ ਵੱਧ ਮਿਲੀਆਂ। ਇਹ ਪਰਿਸਥਿਤੀਆਂ ਕਈ ਵਾਰੀ ਬਣ ਜਾਂਦੀਆਂ। ਇੱਕ ਅਸੀਂ ਲੰਬਾ ਸਮਾਂ 23 ਸਾਲ ਆਪੋ ਦੇ ਵਿੱਚ ਭਾਈਵਾਲ ਸੀ, ਸਾਡੇ ਵਿਰੋਧੀਆਂ ਨੇ ਵੀ ਪ੍ਰਚਾਰ ਕਰ ਦਿੱਤਾ ਕਿ ਇਹਨਾਂ ਨੂੰ ਵੋਟਾਂ ਪਾਉਣ ਦਾ ਕੀ ਫਾਇਦਾ, ਇਹਨਾਂ ਜਾ ਕੇ ਫਿਰ ਮੋਦੀ ਸਾਹਿਬ ਨਾਲ ਰਲ ਜਾਣਾ। ਅੱਛਾ, ਆਮ ਬੰਦਾ ਕਈ ਵਾਰੀ ਮੰਨ ਵੀ ਲੈਂਦਾ ਵੀ ਪੁਰਾਣੇ ਸਾਥੀ ਨੇ, ਵੀ ਇਹ ਮਾੜਾ ਮੋਟਾ ਲੜੇ ਹੈਗੇ ਆ, ਪਰ ਇਹ ਇਕੱਠੇ ਨਾ ਹੋ ਜਾਣ, ਉਹਦਾ ਵੀ ਸਾਨੂੰ ਜਿਹੜਾ ਨੁਕਸਾਨ ਕਿਤੇ ਨਾ ਕਿਤੇ ਹੋਇਆ। ਇਸ ਕਰਕੇ ਹੋਰ ਵੀ ਇਸ਼ੂ ਹਾਲੇ ਅਸੀਂ ਸਟੱਡੀ ਕਰ ਰਹੇ ਹਾਂ।
ਤੁਸੀਂ ਕਿਹਾ ਕਿ ਕੋਰ ਕਮੇਟੀ ਨੇ, ਪਾਰਟੀ ਨੇ ਫੈਸਲਾ ਕੀਤਾ ਕਿ ਬੀਜੇਪੀ ਦੇ ਨਾਲ ਨਹੀਂ ਜਾਵਾਂਗੇ ਅਸੀਂ, ਪੰਥ Punjab ਨੂੰ ਚੁਣਿਆ, ਬੰਦੀ ਸਿੰਘਾਂ ਦੀ ਰਿਹਾਈ ਦੇ ਮਸਲੇ ਅਸੀਂ ਸਾਰੇ ਉਹ ਚੁਣੇ, ਪਰ ਤੁਹਾਡੇ ਵਿੱਚੋਂ ਕੁਝ ਸਾਥੀ ਤਾਂ ਅਜਿਹੇ ਵੀ ਸੀਗੇ, ਉਦੋਂ ਵੀ ਤੁਹਾਡੇ ਤੇ ਉਹਨਾਂ ਦਾ ਦਬਾਅ, ਪਾਰਟੀ ਤੇ ਪ੍ਰੈਸ਼ਰ ਰਿਹਾ ਕਿ ਨਹੀਂ, ਸਾਨੂੰ ਬੀਜੇਪੀ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜ ਲੈਣਾ ਚਾਹੀਦਾ।
ਨਹੀਂ, ਦੇਖੋ, ਜਦੋਂ ਅਸੀਂ ਇੱਥੇ ਇਸੇ ਹਾਲ ਦੇ ਵਿੱਚ ਹੀ ਸਟੈਂਡ ਲਿਆ ਸੀ ਆਪਣਾ ਏਜੰਡਾ ਅਸੀਂ ਸਪਸ਼ਟ ਕਰ ਦਿੱਤਾ ਸੀ। ਫਿਰ ਅਸੀਂ ਕਿਹਾ ਸੀ ਕਿ ਹੁਣ ਜੇ ਅਲਾਇੰਸ ਦੀ ਗੱਲ ਕਰਨੀ ਹੈ ਤਾਂ ਬੀਜੇਪੀ ਕਰੇ। ਜਿਹੜੀ ਬੀਜੇਪੀ ਵੱਲੋਂ ਸਾਨੂੰ ਫੀਲਿੰਗ ਆ ਰਹੀ ਸੀ, ਉਹ ਚਾਹੁੰਦੇ ਸੀ ਵੀ ਸੀਟਾਂ ਦਾ ਵੱਧ ਘੱਟ ਕਰ ਲਓ ਤੇ ਮੁੱਦੇ ਛੱਡ ਦਿਓ, ਪਰ ਅਸੀਂ ਮਨਾ ਕਰ ਦਿੱਤਾ ਸੀ ਵੀ ਹੁਣ ਇਹ ਨਹੀਂ ਚੱਲਣਾ, ਅੱਗੇ ਸਾਡਾ ਨੁਕਸਾਨ ਹੁੰਦਾ। ਕਿਸਾਨੀ ਦਾ ਮੁੱਦਾ ਪਹਿਲਾਂ ਦੱਸੋ ਹੱਲ ਕਿਵੇਂ ਕਰਦੇ ਹੋ, ਉਹਦਾ ਫੈਸਲਾ ਕਰੋ ਤੁਸੀਂ ਸਰਕਾਰ 'ਚੋਂ। ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਤੁਸੀਂ ਨੋਟੀਫਿਕੇਸ਼ਨ ਕੀਤਾ ਹੋਇਆ, ਉਹਦਾ ਅਨਾਉਂਸਮੈਂਟ ਉਹਦੀ ਕਰਾਓ। ਜਿਹੜਾ ਪਾਕਿਸਤਾਨ ਨਾਲ ਵਪਾਰ ਬੰਦ ਹੈ, ਉਸ ਵਪਾਰ ਨੂੰ ਖੋਲ੍ਹੋ। ਇਸ ਤਰ੍ਹਾਂ ਦੇ ਹੋਰ ਸਾਡੇ ਫੈਡਰਲਿਜ਼ਮ ਦੇ ਇਸ਼ੂ ਸੀ, ਬਾਕੀ ਸੀ ਵੀ ਸਾਨੂੰ ਪਹਿਲਾਂ ਸਾਡੇ ਨਾਲ ਮੁੱਦੇ ਤੈਅ ਕਰੋ। ਉਹ ਚਾਹੁੰਦੇ ਸੀ ਕਿ ਮੁੱਦੇ ਰਹਿਣ ਦਿਓ, ਅਸੀਂ ਰਲ ਕੇ ਜਿਹੜਾ ਸਰਵੇ ਕਰਾਉਂਦੇ ਹਾਂ, ਦੋਨਾਂ ਦੀਆਂ ਮਿਲਾ ਕੇ ਸਾਨੂੰ ਸੀਟਾਂ ਬਹੁਤ ਆਉਂਦੀਆਂ।
ਪਰ ਨਵਾਂ ਧੜਾ,
ਅਸੀਂ ਕਿਹਾ ਸੀ ਸੀਟਾਂ ਦੀ ਗੱਲ ਨਹੀਂ, ਜਿੱਤਣ ਹਾਰਨ ਬਣਿਆ, ਪਹਿਲਾਂ ਅਸੂਲ ਦੀ ਗੱਲ ਕਰਾਂਗੇ। ਅੱਗੇ ਸਾਡਾ Punjab ਦਾ ਨੁਕਸਾਨ ਹੋਇਆ, ਹੁਣ ਅਸੀਂ ਇੱਦਾਂ ਵਿਸ਼ਵਾਸ ਨਹੀਂ ਕਰ ਸਕਦੇ।
ਪਰ ਜਿਹੜਾ ਬਾਗੀ ਧੜਾ ਜਿਹੜਾ ਕਹਿੰਦਾ ਕਿ ਅਸੀਂ ਹੁਣ ਪੰਥਕ ਸਿਧਾਂਤ ਤੇ ਚੱਲਾਂਗੇ, ਉਹ ਕਹਿੰਦੇ ਨੇ ਕਿ ਉਹਨਾਂ ਚੋਂ ਵੀ ਕੁਝ ਨਾਮ ਚਰਚਾ ਦੇ ਵਿੱਚ ਰਹਿੰਦੇ, ਚੰਦੂ ਮਾਜਰਾ ਜਾਂ ਜਿਹੜਾ ਸਿਕੰਦਰ ਸਿੰਘ ਮਲੂਕਾ, ਉਹ ਕਹਿੰਦੇ ਸੀਗੇ ਕਿ ਸਾਨੂੰ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਇਲੈਕਸ਼ਨ ਲੜਨਾ ਚਾਹੀਦਾ।
ਨਹੀਂ, ਕਈ ਲੀਡਰਾਂ ਦੇ ਵਿਚਾਰ ਸੀਗੇ ਵੀ ਸਮਝੌਤਾ ਕਰਨਾ ਚਾਹੀਦਾ, ਪਰ ਇਹ ਹੈ ਕਿ ਜਦੋਂ ਫੈਸਲਾ ਹੁੰਦਾ ਨਾ, ਉਹ ਮੈਜੋਰਟੀ ਦੇ ਨਾਲ ਜੋ ਫੈਸਲਾ ਹੁੰਦਾ ਪਾਰਟੀ 'ਚ ਉਹੀ ਪ੍ਰਵਾਨ ਹੁੰਦਾ।
ਪਰ ਉਹ ਅੱਜ ਕਿੱਥੇ ਕਿ ਖੜੇ ਨੇ? ਜੇ
ਕੁਝ ਲੀਡਰਾਂ ਦਾ ਵਿਚਾਰ ਸੀਗਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਕੁਝ ਲੀਡਰ ਚਾਹੁੰਦੇ ਸੀ ਹੋ ਜਾਵੇ, ਲੇਕਿਨ ਬਹੁਤੇ ਲੀਡਰ ਚਾਹੁੰਦੇ ਸੀ ਕਿ ਨਾ ਹੋਵੇ।
ਕਿਉਂਕਿ ਅੱਜ ਵੀ ਤੁਸੀਂ ਸਵਾਲ ਇਹੀ ਕਰਦੇ ਹੋ,
ਫਿਰ ਐਂਡ ਤੇ ਮਤਾ ਫਿਰ ਇਹੀ ਹੋਇਆ ਕਿ ਨਹੀਂ ਹੋਏਗਾ।
ਤੁਹਾਡੇ ਵੱਲ ਸਵਾਲ ਇਹੀ ਜਾਂਦਾ ਨਾ ਕਿ ਜਿਹੜੀ ਇਹ ਚਰਚਾ ਪਿਛਲੇ ਦਿਨਾਂ ਦੀ ਦੂਸਰੇ ਗਰੁੱਪ ਦੇ ਵੱਲੋਂ, ਉਹ ਸਾਜ਼ਿਸ਼ ਦੇ ਤਹਿਤ ਹੈਗੀ ਆ ਕਿ ਉਹ ਸਧਾਰਨ ਨਹੀਂ, ਨਾ ਪ੍ਰਧਾਨਗੀ ਦਾ ਮਸਲਾ, ਨਾ ਪਾਰਟੀ ਤੇ ਕੋਈ ਸਵਾਲ ਹੈ, ਉਹ ਕਿਸੇ ਸੋਚੇ ਸਮਝੇ ਤਰੀਕੇ ਨਾਲ।
ਨਹੀਂ, ਇੱਕ ਬੀਜੇਪੀ ਦੀ ਇੱਕ ਆਦਤ ਬਣ ਗਈ ਹੈ ਕਿ ਜਿੰਨੀਆਂ ਵੀ ਭਾਈਵਾਲ ਉਹਦੀਆਂ ਧਿਰਾਂ ਸੀਗੀਆਂ, ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹਨਾਂ ਦੇ ਵਿੱਚ ਫੁੱਟ ਪਾ ਕੇ ਕਮਜ਼ੋਰ ਕਰਕੇ ਤੇ ਆਪਣਾ ਆਧਾਰ ਵਧਾਉਣ ਦੀ ਜਿਹੜੀ ਆਦਤ, ਜਿਹੜੀ ਮਹਾਰਾਸ਼ਟਰ ਦੇ ਵਿੱਚ ਵੀ ਹੋਈ, ਜਿਹੜੀ ਆਂਧਰਾ ਦੇ ਵਿੱਚ ਵੀ ਹੋਈ, ਜਿਹੜੀ ਬਿਹਾਰ ਦੇ ਵਿੱਚ ਵੀ ਦੇਖਣ ਨੂੰ ਮਿਲੀ, ਜਿਹੜੀ ਉੜੀਸਾ ਦੇ ਵਿੱਚ ਵੀ ਦੇਖਣ ਨੂੰ ਮਿਲੀ, ਕਿ ਤੁਸੀਂ ਭਾਈਵਾਲਾਂ ਦੀ ਖਾਣਾ ਸ਼ੁਰੂ ਕਰ ਦਿਓ, ਉਹਦੇ ਵਿੱਚ ਜਿਹੜੀ ਆ ਬਗਾਵਤ ਖੜ੍ਹੀ ਕਰਕੇ ਉਹਨਾਂ ਨੂੰ ਕਮਜ਼ੋਰ ਕਰਕੇ ਤੇ ਆਪਣਾ ਆਧਾਰ ਜਿਹੜਾ ਉਹ ਵਧਾਉਣ ਦੀ ਕੋਸ਼ਿਸ਼ ਕਰੋ। ਉਹ ਜਿਹੜੀ ਹੈਗੀ ਆ ਮਾਨਸਿਕਤਾ ਕਿਤੇ ਨਾ ਕਿਤੇ ਇੱਥੇ ਵੀ ਕੰਮ ਕਰ ਰਹੀ।
ਤਾਂ ਫਿਰ ਇਹਦੇ ਲਈ ਤੁਸੀਂ ਕੀ ਰਣਨੀਤੀ ਹੈ ਜਿਹੜੀ ਉਹ ਬਣਾ ਰਹੇ ਹੋ ਜੀ?
ਨਹੀਂ, ਦੇਖੋ, ਸਾਡੀ ਤਾਂ ਪਾਰਟੀ ਇਕਜੁੱਟ ਹੈ, ਪਹਿਲੀ ਗੱਲ ਤਾਂ ਇਹ ਬੜੀ ਚੰਗੀ ਗੱਲ ਆ, ਕਿਉਂਕਿ ਅਕਸਰ ਜਦੋਂ ਜਿੱਤਾਂ ਹਾਰਾਂ ਹੁੰਦੀਆਂ ਕਈ ਵਾਰੀ ਡਿਫਰੈਂਸਸ ਹੁੰਦੇ ਆ, ਕਿਉਂਕਿ ਦੋ ਚਾਰ ਬੰਦਿਆਂ ਨਾਲ ਫਰਕ ਨਹੀਂ ਪੈਂਦਾ। ਉਹਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਮਤਾ ਪਾਸ ਕਰਕੇ ਕਿ ਪਾਰਟੀ ਫੋਰਮ ਤੇ ਆਓ।
ਤੁਸੀਂ ਸੱਦਾ ਦਿੱਤਾ,
ਮਤਾ ਪਾਇਆ, ਇਕੱਲਾ ਸੱਦਾ ਨਹੀਂ ਦਿੱਤਾ। ਵਰਕਿੰਗ ਕਮੇਟੀ ਸਭ ਤੋਂ ਸਾਡੀ ਕਨਸਟੀਟਿਊਸ਼ਨਲ ਵੱਡੀ ਬਾਡੀ ਹੈ, ਉਹਨੇ ਮਤਾ ਪਾਇਆ ਕਿ ਜਿੰਨਾ ਪਾਰਟੀ ਦੇ ਵਿੱਚ ਵਿਸ਼ਵਾਸ ਆ, ਆਓ ਸਾਡੇ ਨਾਲ ਬੈਠੋ ਤੇ ਇੱਥੇ ਆ ਕੇ ਰਾਏ ਦਿਓ।
ਉਹ ਕਹਿੰਦੇ ਨੇ ਜੀ ਕਿ ਅਕਾਲ ਤਖਤ ਸਾਹਿਬ ਤੇ ਜਿਹੜੀ ਪਹਿਲਾਂ ਮਾਫੀ ਮੰਗੀ ਗਈ ਪਾਰਟੀ ਦੇ ਵੱਲੋਂ ਜਾਂ ਪਾਰਟੀ ਪ੍ਰਧਾਨ ਉੱਥੇ ਮਾਫੀ ਮੰਗਦੇ ਨੇ, ਜਿਹੜੇ ਪਿਛਲੇ ਸਵਾਲ ਨੇ shiromani akali dal ਨੇ akali dal ਨੂੰ ਜਿਨ੍ਹਾਂ ਨੇ ਘੇਰਿਆ ਹੋਇਆ ਜਿਹੜੇ ਸਵਾਲਾਂ ਨੇ, ਉਹਦੇ ਤੇ ਜਿਹੜੀ ਮਾਫੀ ਮੰਗੀ ਗਈ ਉਹ ਸਹੀ ਨਹੀਂ ਸੀ, ਇਸ ਕਰਕੇ ਅਸੀਂ ਦੁਬਾਰਾ ਜਿਹੜੀ ਮਾਫੀ ਵੀ ਮੰਗਾਂਗੇ ਤੇ ਦੁਬਾਰਾ ਅਸੀਂ ਨਵੀਂ ਸ਼ੁਰੂਆਤ ਵੀ ਕਰਾਂਗੇ।
ਦੇਖੋ, ਗੱਲ ਇਹ ਹੈ ਕਿ ਜਦੋਂ shiromani akali dal ਨੇ ਆਪਣੇ ਜਿਹੜਾ ਸਥਾਪਨਾ ਦਿਵਸ ਤੇ ਅਖੰਡ ਪਾਠ ਬਾਬਾ ਗੁਰਬਖਸ਼ ਸਿੰਘ ਜੀ ਦੇ ਗੁਰਦੁਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ ਉੱਥੇ ਕਰਵਾਇਆ ਸੀ, ਤੇ ਸੰਗਤ ਦਾ ਧੰਨਵਾਦ ਕਰਦੇ ਸਮੇਂ ਪ੍ਰਧਾਨ ਸਾਹਿਬ ਨੇ ਭਾਵੁਕ ਹੋ ਕੇ ਜੋ ਉਹਨਾਂ ਦੇ ਮਨ ਦੇ ਵਿੱਚ ਸੀ ਉਹ ਵੇਦਨਾ ਸੰਗਤ ਨਾਲ ਰੱਖੀ ਸੀ ਔਰ ਖੁੱਲ੍ਹ ਕੇ ਉਹਨਾਂ ਨੇ ਮਾਫੀ ਮੰਗੀ ਸੀ ਕਿ ਕੋਈ ਵੀ ਸਾਡੇ ਕੋਲ ਗਲਤੀ ਹੋਈ ਹੈ ਤੇ ਮੈਂ ਮਾਫੀ ਮੰਗਦਾ। ਬਾਦਲ ਸਾਹਿਬ ਦਾ ਭੋਗ ਸੀ, ਸੰਗਤ ਦਾ ਧੰਨਵਾਦ ਕਰਦਿਆਂ ਉੱਥੇ ਫਿਰ ਉਹਨਾਂ ਨੇ ਉਹੀ ਗੱਲ ਰਿਪੀਟ ਕੀਤੀ ਸੀ। ਇਹ ਉਹਨਾਂ ਦੇ ਆਪਣੇ ਮਨ ਦੀ ਅਵਸਥਾ ਸੀ, ਕੋਈ ਉਹਨਾਂ ਨੇ ਕਿਸੇ ਨੂੰ ਖੁਸ਼ ਕਰਨ ਵਾਸਤੇ ਜਾਂ ਰਾਜਨੀਤਿਕ ਲਾਹਾ ਲੈਣ ਵਾਸਤੇ ਨਹੀਂ ਸੀ ਕੀਤਾ। ਇਹ ਜਿੰਨੇ ਸਾਡੇ ਦੋਸਤ ਨੇ, ਇਹਨਾਂ ਦੇ ਅਗਲੇ ਦਿਨ ਦੇ ਪ੍ਰੈਸ ਕਲਿੱਪਿੰਗ ਕੱਢ ਲਓ, ਵੀਡੀਓ ਕਲਿੱਪਿੰਗ ਕੱਢ ਲਓ, ਤੇ ਸਾਰਿਆਂ ਨੇ ਇੰਨੀ ਤਾਰੀਫ ਕੀਤੀ ਸੀ ਪ੍ਰਧਾਨ ਸਾਹਿਬ ਦੀ ਉਸ ਗੱਲ ਦੀ ਕਿ ਬਹੁਤ ਵੱਡੀ ਗੱਲ ਹੋ ਗਈ। ਤੇ ਇਹਨਾਂ ਨੂੰ ਪੁੱਛੋ ਵੀ ਅੱਜ ਹੁਣ ਕਿੱਥੋਂ ਤੁਹਾਡਾ ਏਜੰਡਾ ਬਦਲ ਗਿਆ। ਪਹਿਲੀ ਤਾਂ ਗੱਲ ਹੈ ਗੁਰੂ ਜਾਣੀ ਜਾਣ। ਜੇ ਕੋਈ ਸੋਚੇ ਕਿ ਮੈਂ ਹੀ ਜਾ ਕੇ ਗੁਰੂ ਨੂੰ ਦੱਸਾਂਗਾ ਵੀ ਇਹਨੇ ਆਹ ਗਲਤੀ ਕੀਤੀ ਹੈ ਤੇ ਫੇਰ ਹੀ ਗੁਰੂ ਨੇ ਐਕਸ਼ਨ ਲੈਣਾ। ਗੁਰੂ ਤਾਂ ਸਮਰੱਥ ਹੈ, ਗੁਰੂ ਜਾਣੂ ਜਾਣਾ। ਔਰ ਸੰਗਤ ਲੱਖਾਂ ਦੀ ਗਿਣਤੀ 'ਚ ਰੋਜ਼ ਜਾਂਦੀ ਹੈ ਅਕਾਲ ਤਖਤ ਸਾਹਿਬ ਤੇ ਹਰਿਮੰਦਰ ਸਾਹਿਬ ਆਪਣਾ ਨੱਕ ਰਗੜਦੀ ਹੈ। ਹਰ ਇਨਸਾਨ ਚਾਹੁੰਦਾ ਵੀ ਉੱਥੇ ਜਾਵਾਂ ਤੇ ਮੈਂ ਜਿਹੜੀ ਵੀ ਮੇਰੇ ਕੋਲ ਜਾਣੇ ਅਣਜਾਣੇ ਕੋਈ ਗਲਤੀ ਹੋਈ ਹੈ ਉੱਥੇ ਮਾਫੀ ਮੰਗਾਂ ਤੇ ਪੰਥ ਦੇ ਆਪਣੇ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ, ਆਪਣੀ ਚੜ੍ਹਦੀ ਕਲਾ ਵਾਸਤੇ ਬੇਨਤੀ ਕਰਾਂ। ਇਸ ਕਰਕੇ ਅਕਾਲ ਤਖਤ ਤਾਂ ਸਾਰਿਆਂ ਵਾਸਤੇ ਸਰਵਉੱਚ ਹੈ, ਲੇਕਿਨ ਉਹਦੀ ਇੱਕ ਪ੍ਰਕਿਰਿਆ, ਇੱਕ ਮਰਿਆਦਾ ਕਿ ਜਦੋਂ ਕਿਸੇ ਬੰਦੇ ਕੋਲੋਂ ਕੋਈ ਵੱਡੀ ਅਵਗਿਆ ਹੁੰਦੀ ਹੈ ਧਾਰਮਿਕ, ਕੋਈ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਂਦੀ ਹੈ ਤੇ ਜੇ ਸਿੰਘ ਸਾਹਿਬ ਮੀਟਿੰਗ ਕਰਕੇ ਮਹਿਸੂਸ ਕਰਨ ਕਿ ਇਹ ਵੱਡਾ ਗੁਨਾਹ ਆ, ਇਹਨੂੰ ਸੱਦਿਆ ਜਾਣਾ ਚਾਹੀਦਾ, ਫਿਰ ਉਹਨੂੰ ਤਲਬ ਕੀਤਾ ਜਾਂਦਾ। ਅੱਜ ਤੱਕ ਕਿਸੇ ਨੇ shiromani akali dal ਨੂੰ ਜਾਂ shiromani akali dal ਦੇ ਪ੍ਰਧਾਨ ਨੂੰ ਕਦੀ ਕਿਸੇ ਤਖਤ ਨੇ ਤਲਬ ਨਹੀਂ ਕੀਤਾ। ਔਰ ਜਦੋਂ ਕੋਈ ਤਖਤ ਕਿਸੇ ਸਿੱਖ ਨੂੰ ਤਲਬ ਕਰਦਾ, ਉਹਨੂੰ ਉਸੇ ਵੇਲੇ ਹਾਜ਼ਰ ਹੋਣਾ ਪੈਂਦਾ। ਜੇ ਉਹ ਹਾਜ਼ਰ ਨਹੀਂ ਹੁੰਦਾ, ਉਹ ਸਿੱਖ ਹੀ ਨਹੀਂ। ਇਹ ਸਾਡਾ ਮੰਨਣਾ, ਅਸੀਂ ਸਮਰਪਿਤ ਆ ਅਕਾਲ ਤਖਤ ਸਾਹਿਬ ਨੂੰ। ਉੱਥੇ ਮਹਾਰਾਜਾ ਰਣਜੀਤ ਸਿੰਘ ਵੀ ਜਾਂਦੇ ਰਹੇ, ਉੱਥੇ ਮੁੱਖ ਮੰਤਰੀ ਵੀ ਜਾਂਦੇ ਰਹੇ, ਉੱਥੇ ਕੇਂਦਰੀ ਮੰਤਰੀ ਵੀ ਜਾਂਦੇ ਰਹੇ, ਹੋਰ ਵੀ ਸ਼ਖਸੀਅਤਾਂ ਜਾਂਦੇ ਰਹੀਆਂ। ਇਸ ਕਰਕੇ ਅਕਾਲ ਤਖਤ ਤੇ ਜਾਣਾ, ਉੱਥੇ ਪੇਸ਼ ਹੋਣਾ, ਜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਹੁਕਮ ਆਵੇ ਤੇ ਇਹਦੇ ਵਿੱਚ ਤਾਂ ਕਿਸੇ ਨੂੰ ਕੋਈ ਦੋ ਰਾਵਾਂ ਨਹੀਂ ਹੁੰਦੀਆਂ, ਉਹ ਤਾਂ ਨਤਮਸਤਕ ਜਾ ਕੇ ਹੋਣਾ ਪੈਂਦਾ। ਪਰ ਅੱਜ ਤੱਕ ਕਦੀ ਨਾ ਸੱਦਾ ਆਇਆ, ਨਾ ਕੋਈ ਗੱਲ ਆਈ। ਬਾਕੀ ਹੁਣ 1 ਤਰੀਕ ਨੂੰ ਇਹ ਜਾਣਾ ਚਾਹੁੰਦੇ ਆ, ਜਿੱਥੇ ਮਰਜ਼ੀ ਜਾਣ, ਉਹ ਸਾਰਿਆਂ ਦਾ ਸਾਂਝਾ ਸਥਾਨ ਹੈ, ਇਹ ਵੀ ਜਾਣ, ਨਤਮਸਤਕ ਹੋਣ। ਜੇ ਸਿੰਘ ਸਾਹਿਬ ਨੂੰ ਮਿਲ ਕੇ ਕੁਝ ਕਹਿਣਾ ਚਾਹੁੰਦੇ ਕਹਿਣ, ਸਾਨੂੰ ਤਾਂ ਕਿਸੇ ਵੀ ਗੱਲ ਤੇ ਕੋਈ ਇਤਰਾਜ਼ ਨਹੀਂ, ਕੋਈ ਵੀ ਜਾ ਸਕਦਾ।
ਉਮੀਦਵਾਰਾਂ ਨੂੰ ਲੈ ਕੇ ਵੀ ਚਰਚਾ ਤੇ ਸਵਾਲ ਹੋਏ ਜੀ ਕਿ ਅਕਾਲੀ ਦਲ ਨੇ ਅਗਰ ਲੀਹ ਬਦਲੀ ਸੀ, ਅਕਾਲੀ ਦਲ ਪੰਥਕ ਦਾਅਵਾ ਕਰਦਾ ਹੀ ਸੀ, ਤਾਂ ਅਕਾਲੀ ਦਲ ਨੂੰ ਖਡੂਰ ਸਾਹਿਬ ਦੀ ਸੀਟ ਛੱਡ ਦੇਣੀ ਚਾਹੀਦੀ ਸੀ, ਅਕਾਲੀ ਦਲ ਨੂੰ ਫਰੀਦਕੋਟ ਤੋਂ ਇਲੈਕਸ਼ਨ ਨਹੀਂ ਲੜਨਾ ਚਾਹੀਦਾ ਸੀ, 13 ਤੋਂ ਲੜ ਕੇ ਵੀ ਤਾਂ ਇੱਕ ਹੀ ਜਿੱਤੀ ਹੈ, ਇਹ ਵੀ ਸਵਾਲ ਆਉਂਦਾ।
ਦੇਖੋ, ਜਦੋਂ ਫੈਸਲੇ ਹੋਏ ਸੀ ਸਾਰੇ ਸਾਡੇ ਵੀਰ ਵਿੱਚ ਹੀ ਸੀ। ਜੇ ਬੋਲਣਾ ਹੁੰਦਾ ਫਿਰ ਇਲੈਕਸ਼ਨ ਤੋਂ ਪਹਿਲਾਂ ਬੋਲਣਾ ਚਾਹੀਦਾ, ਉਦੋਂ ਤਾਂ ਆਪੋ ਆਪਣੀਆਂ ਟਿਕਟਾਂ ਮੰਗਦੇ ਸੀ।
ਐਵੇਂ ਬਾਅਦ ਦੇ ਵਿੱਚ ਹਰ ਦੋਸ਼ ਪ੍ਰਧਾਨ ਤੇ ਲਾਉਣਾ ਠੀਕ ਨਹੀਂ ਹੁੰਦਾ। ਉਦੋਂ ਤਾਂ ਆਪਣੀਆਂ ਸੀਟਾਂ ਸਾਰੇ ਰੂਲ ਅਸੂਲ ਛਿੱਕੇ ਤੇ ਟੰਗ ਕੇ ਜਦੋਂ ਕਹਿੰਦੇ ਵੀ ਸੀ ਪਾਰਟੀ ਵੀ ਤੁਹਾਡਾ ਇੱਥੇ ਨਹੀਂ ਬਣਦਾ, ਤੇ ਕਹਿੰਦੇ ਸੀ ਇੱਥੋਂ ਹੀ ਲੜਨਾ, ਤੇ ਬੜੀ ਸਾਰੇ ਗਰਮਜੋਸ਼ੀ ਨਾਲ ਲੜੇ। ਤੇ ਹੁਣ ਜੇ ਹਾਰ ਗਏ ਤੇ ਸਬਰ ਕਰੋ, ਐਵੇਂ ਦੂਜੇ ਦੇ ਭਾਂਡਾ ਨਾ ਭੰਨੀ ਜਾਓ, ਸਾਰੇ ਰਲ ਮਿਲ ਕੇ ਸੋਚੋ, ਕੋਈ ਨਹੀਂ, ਫੇਰ ਮਿਹਨਤ ਕਰੋ, ਕਿਤੇ ਫੇਰ ਪਰਮਾਤਮਾ ਬਖਸ਼ਿਸ਼ ਕਰੇਗਾ।
ਉਸੇ ਸੀਟ ਤੋਂ ਚੰਦੂ ਮਾਜਰਾ ਜੀ ਦੀ ਗੱਲ ਕਰੀਏ ਤਾਂ ਉਹ ਤਾਂ ਜਿੱਤੇ ਵੀ ਹੋਏ ਆ, ਜਿੱਥੋਂ ਬੁਰੇ ਤਰੀਕੇ ਦੇ ਨਾਲ ਹਾਰੇ ਤੀਜੇ ਨੰਬਰ।
ਹਾਂ, ਪਰ ਹੁਣ ਤਾਂ ਸਾਰੇ ਨੌਵਾਂ ਹਲਕਿਆਂ ਦੇ ਬੰਦੇ ਕਹਿੰਦੇ ਸੀ ਵੀ ਤੁਹਾਡੀ ਬਹੁਤ ਮਾੜੀ ਹਾਲਤ ਹੋਣੀ ਹੈ, ਵੀ ਜਿੱਥੇ ਤੁਹਾਡੇ ਦੋ ਵਿਧਾਨ ਸਭਾ ਹਲਕੇ ਤੁਸੀਂ ਲੜੇ ਆ 2022 'ਚ, ਉੱਥੋਂ ਜਾ ਕੇ ਲੜੋ।
ਚੀਮਾ ਸਾਹਿਬ, ਆਖਰੀ ਸਵਾਲ ਹੈ, ਕੀ ਅਪਰੋਚ ਤੁਸੀਂ ਮਸਲਿਆਂ ਤੇ ਅੱਗੇ ਰੱਖੋਗੇ? ਕਿਉਂਕਿ ਲੋਕਾਂ ਦੇ ਵਿੱਚ ਨਿਰਾਸ਼ਾ ਵੀ ਹੈ, ਪਰ ਕੁਝ ਲੋਕ ਇਹ ਵੀ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਹੈ ਉਹ ਬਚੀ ਰਵੇ, ਖੇਤਰੀ ਪਾਰਟੀ Punjab ਦੇ ਵਿੱਚ ਹੋਣੀ ਚਾਹੀਦੀ ਹੈ, Punjab ਦੇ ਮਸਲਿਆਂ ਦੀ ਗੱਲ ਸਹੀ ਤਰੀਕੇ ਦੇ ਨਾਲ ਹੋ ਸਕਦੀ ਹੈ। ਪਰ ਤੁਹਾਡੇ ਤੇ ਸਵਾਲ ਬੜੇ ਲੰਬੇ, ਬੜੇ ਪੁਰਾਣੇ ਨੇ, ਬੜੇ ਸਖਤ ਨੇ। ਉਹਨਾਂ ਸਵਾਲਾਂ ਨੂੰ ਦੇਖਦੇ ਹੋਏ, ਇਸ ਧੜੇ ਦੇ ਤਾਂ ਸਵਾਲ ਹੈਗੇ ਹੀ ਨੇ, ਦੇਖਦੇ ਹੋਏ ਫਿਰ ਅਗਲਾ ਰਸਤਾ ਕੀ ਹੈ shiromani akali dal ਦੇ ਲਈ?
ਨਹੀਂ, ਅਸੀਂ ਲਗਾਤਾਰ ਜਿਹੜਾ ਮੰਥਨ ਕਰ ਰਹੇ ਹਾਂ, ਹਾਲੇ ਪਹਿਲਾਂ ਪਾਰਟੀ ਦਾ ਮੰਥਨ ਹੋਏਗਾ, ਫਿਰ ਬੁੱਧੀਜੀਵੀਆਂ ਨਾਲ ਵੀ ਰਾਏ ਲਵਾਂਗੇ, ਹੋਰ ਸ਼ਖਸੀਅਤਾਂ ਨਾਲ ਵੀ ਵਿਚਾਰ ਵਟਾਂਦਰਾ ਕਰਾਂਗੇ, ਸੰਤਾਂ ਮਹਾਂਪੁਰਖਾਂ ਦਾ ਵੀ ਰਾਏ ਲਵਾਂਗੇ। ਸਾਰੀਆਂ ਚੀਜ਼ਾਂ ਕਰਕੇ ਤੇ ਫਿਰ ਅਸੀਂ ਆਪਣਾ ਜਿਹੜੀਆਂ ਜੋ ਪਾਲਿਸੀ ਦੇ ਵਿੱਚ ਤਬਦੀਲੀਆਂ ਲਿਆਉਣੀਆਂ, ਕਿਉਂਕਿ ਇਹ ਜ਼ਰੂਰੀ ਨੇ। ਜਿਹੜੀ ਗੱਲ ਮੰਨਣ ਵਾਲੀ ਹੈ ਕਿ ਸਾਨੂੰ ਕੁਝ ਵੱਡੇ ਫੈਸਲੇ ਕਰਨੇ ਪੈਣਗੇ, ਕਿਉਂਕਿ ਜਿਹੜੀ ਇਸ ਲੈਵਲ ਤੇ ਵੋਟ ਸ਼ੇਅਰ ਦਾ ਪਹੁੰਚਣਾ, ਸੀਟਾਂ ਦਾ ਘਟਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਇਹ ਚਿੰਤਾ ਦਾ ਵਿਸ਼ਾ। ਜੇ ਮੈਂ ਐਵੇਂ ਸ਼ੇਖੀ ਮਾਰੀ ਜਾਵਾਂ ਕਿ ਨਹੀਂ ਹੋਇਆ ਨਹੀਂ ਕੁਛ, ਨੁਕਸਾਨ ਹੋਇਆ ਔਰ ਸਾਰੇ ਚਿੰਤਤ ਨੇ। ਪਰ ਇਹ ਹੈ ਕਿ ਹਮੇਸ਼ਾ ਇਹ ਹਾਲਾਤ ਨਹੀਂ ਰਹਿੰਦੇ। ਜਿਸ ਤਰ੍ਹਾਂ ਦੇ ਪੋਲਰਾਈਜੇਸ਼ਨ ਦੇ ਦੌਰ ਹੁਣ ਸੀਗੇ, ਇਸ ਤਰ੍ਹਾਂ ਦੇ ਹਾਲਾਤ ਹਮੇਸ਼ਾ ਨਹੀਂ ਹੁੰਦੇ, ਹਰ ਇਲੈਕਸ਼ਨ ਵੱਖਰੀ ਹੁੰਦੀ ਹੈ। ਪਰ ਫਿਰ ਵੀ ਆਪਣਾ ਆਰਗੇਨਾਈਜੇਸ਼ਨ ਢਾਂਚੇ ਦੇ ਵਿੱਚ ਆਈਆਂ ਕਮੀਆਂ ਨੂੰ ਦੂਰ ਕਰਨਾ, ਜਿਹੜੇ ਇਸ਼ੂਜ਼ ਹੈਗੇ ਆ ਉਹਨਾਂ ਤੇ ਪ੍ਰੋਪਰ ਪਾਰਟੀ ਦੇ ਵਰਕਰ ਨੂੰ ਐਜੂਕੇਟ ਕਰਨਾ, ਐਨਰਜਾਈਜ਼ ਕਰਨਾ, ਯੂਥ ਨੂੰ ਬੈਟਰ ਵੇ ਦੇ ਨਾਲ ਜਿਹੜਾ ਹੈਗਾ ਆਰਗੇਨਾਈਜ਼ ਕਰਨਾ, ਔਰ ਦਲਿਤ ਵੋਟ ਬੈਂਕ ਜਿਹੜਾ ਸਟੇਟ ਦਾ ਬਹੁਤ ਵੱਡਾ, ਉਹਨੂੰ ਹੋਰ ਕਿਸ ਤਰ੍ਹਾਂ ਗਲੇ ਦੇ ਨਾਲ ਘੁੱਟ ਕੇ ਲਾਉਣਾ, ਇਹ ਬੜੀਆਂ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਪਾਰਟੀ ਨੂੰ ਉਹਦੇ ਕਰਨ ਵਾਸਤੇ ਹੁਣ ਪਲੈਨਿੰਗ ਨਵੇਂ ਸਿਰੇ ਤੋਂ ਕਰਨੀ ਪਏਗੀ। ਔਰ ਪੁਰਾਣੀ ਪਾਰਟੀ ਹੈ, ਬੜੀ ਵਾਰੀ ਅਸੀਂ ਇਤਿਹਾਸ ਤੋਂ ਸਿੱਖ ਕੇ ਫਿਰ ਅੱਗੇ ਵਧੇ ਆ, ਕਈ ਵਾਰੀ ਉਤਰਾਅ ਆਏ, ਕਈ ਵਾਰੀ ਚੜ੍ਹਾਅ ਆਏ, ਤੇ ਪਾਰਟੀ ਹਮੇਸ਼ਾ ਅੱਗੇ ਵਧਦੀ ਰਹੀ ਹੈ। ਹੁਣ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਇਕੱਠੇ ਹੋਈਏ, ਇਕੱਠੇ ਹੋ ਕੇ ਜਿਹੜੇ ਸਿਰ ਜੋੜ ਕੇ ਲੱਭੀਏ ਕਿ ਕਿੱਥੇ ਕਮੀ ਰਹੀ ਹੈ ਔਰ ਇਮਾਨਦਾਰੀ ਦੇ ਨਾਲ ਉਹਦੇ ਹੱਲ ਲੱਭੀਏ ਤੇ ਰਸਤਾ ਜਿਹੜਾ ਅੱਛਾ ਲੱਭੇਗਾ।
ਜ਼ਹਿਨ ਦੇ ਵਿੱਚ ਇੱਕ ਹੋਰ ਸਵਾਲ ਹੈ, ਤੁਸੀਂ ਹੁਣ ਬਸਪਾ ਨੂੰ ਸਮਰਥਨ ਦਿੱਤਾ ਹੈ ਜਲੰਧਰ ਜਿਮਨੀ ਚੋਣ ਤੋਂ। ਅਕਾਲੀ ਦਲ ਦਾ ਬਸਪਾ ਦੇ ਨਾਲ ਪਹਿਲਾਂ ਵੀ ਅਲਾਇੰਸ ਰਹਿੰਦਾ ਹੈ, ਕਾਂਸ਼ੀ ਰਾਮ ਦੇ ਨਾਲ ਚੱਲਦਾ, shiromani akali dal ਮਿਲ ਕੇ ਚੱਲਦੇ ਹੋ ਜਦੋਂ ਉਹ ਅਗਵਾਈ ਕਰ ਰਹੇ ਹੁੰਦੇ ਆ ਬਸਪਾ ਦੀ। ਤਾਂ ਬਸਪਾ ਤੋਂ ਤੁਸੀਂ 2022 ਦੇ ਵਿੱਚ ਤਾਂ ਇਲੈਕਸ਼ਨ ਲੜਿਆ, ਪਰ ਬਾਅਦ 'ਚੋਂ ਜਿਹੜਾ ਤੁਸੀਂ ਹੱਥ ਪਿੱਛੇ ਖਿੱਚ ਲਿਆ, ਕੋਈ ਤੁਹਾਡੀ ਸਾਂਝ ਨਹੀਂ ਨਜ਼ਰ ਆਉਂਦੀ। ਉਹਨਾਂ ਨੇ ਵੀ ਤੁਹਾਡੇ ਤੇ ਕਈ ਤਰ੍ਹਾਂ ਦੇ ਸਵਾਲ ਕੀਤੇ। ਲੱਗਦਾ ਨਹੀਂ ਸੀ ਕਿ ਜਿਹੜੀ ਬਸਪਾ ਵਾਲੀ ਸਾਂਝ ਸੀ ਉਹ ਬਰਕਰਾਰ ਰਹਿ ਸਕਦੀ ਸੀ ਤੇ ਹੁਣ ਵੀ ਬਰਕਰਾਰ ਰਹਿੰਦੀ ਤਾਂ ਅਕਾਲੀ ਦਲ ਕਿਤੇ ਨਾ ਕਿਤੇ ਮਜ਼ਬੂਤ ਰਹਿੰਦਾ?
ਨਹੀਂ, ਅਸੀਂ ਤੇ ਵੈਸੇ ਕੋਸ਼ਿਸ਼ ਸਾਡੀ ਇਹੀ ਸੀ ਕਿ ਅਲਾਇੰਸ ਉਹਨਾਂ ਨਾਲ ਬਣਿਆ ਰਹੇ, ਪਰ ਕਈ ਵਾਰੀ ਪਾਰਟੀਆਂ ਦੇ ਵਿੱਚ ਪਰਿਸਥਿਤੀਆਂ ਬਣ ਜਾਂਦੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਵਹਿਮ ਪੈ ਗਿਆ ਕਿ ਇਹ ਬੀਜੇਪੀ ਦੇ ਨਾਲ ਕਰਨ ਨੂੰ ਫਿਰਦੇ ਆ। ਉਹਨਾਂ ਨੇ ਪਹਿਲਾਂ ਇੱਕ ਤਰਫਾ ਫੈਸਲਾ ਲੈ ਲਿਆ, ਫਿਰ ਦੁਬਾਰਾ ਸੀਟਾਂ ਦਾ ਜਿਹੜਾ ਆਪੋ 'ਚ ਸੈਟਲਮੈਂਟ ਨਹੀਂ ਹੋ ਸਕੀ। ਇਸ ਕਰਕੇ ਕਈ ਵਾਰੀ ਹਾਲਾਤ ਇੱਦਾਂ ਦੇ ਬਣ ਜਾਂਦੇ ਆ, ਚਾਹੁੰਦੇ ਹੋਇਆਂ ਵੀ ਚੀਜ਼ਾਂ ਸਿਰੇ ਨਹੀਂ ਚੜ੍ਹਦੀਆਂ। ਪਰ ਫਿਰ ਵੀ ਉਹ ਵੀ ਸਾਡੇ, ਉਹਨਾਂ ਦਾ ਕੇਡਰ, ਉਹਨਾਂ ਦੇ ਲੀਡਰ, ਸਾਰੇ ਅਸੀਂ ਇੱਕ ਦੂਜੇ ਦੀ ਇੱਜ਼ਤ ਕਰਦੇ ਹਾਂ। ਸਾਡੀ ਸਿਧਾਂਤਕ ਤੌਰ 'ਤੇ ਬੜੀ ਵੱਡੀ ਸਾਂਝ ਹੈ। ਫਿਰ ਵੀ ਵੇਲੇ ਕੁ ਵੇਲੇ ਅਸੀਂ ਇੱਕ ਦੂਜੇ ਦੇ ਨਾਲ ਉਸੇ ਤਰੀਕੇ ਮਿਲਦੇ ਜੁਲਦੇ ਹਾਂ ਤੇ ਤਾਂ ਹੀ ਹੁਣ ਉਹਨਾਂ ਨੇ ਫਿਰ ਆਵਾਜ਼ ਮਾਰੀ ਸੀ ਤੇ ਅਸੀਂ ਕਿਹਾ ਵੀ ਨਹੀਂ, ਠੀਕ ਹੈ ਕਿ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਸਾਥ ਦੇਣਾ ਚਾਹੀਦਾ। ਚਲੋ ਜੇ ਅਸੀਂ ਨਹੀਂ ਤੇ ਉਹ ਬੈਟਰ ਤਰੀਕੇ ਨਾਲ ਲੜ ਲੈਣ। ਇਸ ਕਰਕੇ ਕੋਸ਼ਿਸ਼ ਕਰਾਂਗੇ ਇਹ ਸਮੇਂ ਨਾਲ ਜਿਹੜੀਆਂ ਚੀਜ਼ਾਂ ਅੱਗੇ ਵੱਧਦੀ ਜਾਣ।
ਬਾਗੀ ਧੜੇ ਨੇ ਤੇ ਵੀ ਸਵਾਲ ਕੀਤੇ ਨੇ ਕਿ ਜਲੰਧਰ ਦੇ ਵਿੱਚ ਬੀਬੀ ਸਰਜੀਤ ਕੌਰ ਨੂੰ ਪਹਿਲਾਂ ਉਤਾਰਤਾ ਮੈਦਾਨ ਦੇ ਵਿੱਚ, ਫਿਰ ਉਹਨਾਂ ਦਾ ਜਿਹੜਾ ਪੈਰ ਪਿੱਛੇ ਖਿੱਚ ਲਿਆ, ਹੱਥ ਪਿੱਛੇ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਸੀ। ਸਾਡੇ ਤੇ ਮੈਂ ਦੱਸਿਆ ਕਿ ਜਿਹੜੀ ਲੋਕਲ ਸਾਡੀ ਸ਼ਹਿਰ ਦੀ ਇਕਾਈ ਹੈ, ਪ੍ਰਧਾਨ ਹੈ, ਉਹ ਤਾਂ ਲੜਨੇ ਨਹੀਂ ਚਾਹੁੰਦੇ ਸੀ, ਕਿਉਂਕਿ ਸਾਨੂੰ ਤਾਂ 2600 ਵੋਟ ਪਾਰਲੀਮੈਂਟ 'ਚ ਪਈ ਹੈ। ਇਹ 23 ਸਾਲ ਤੋਂ ਇੱਥੇ ਬੀਜੇਪੀ ਐਮਐਲਏ ਬਣਦਾ ਸੀ ਤੇ ਸਾਡਿਆਂ ਦਾ ਧਿਆਨ ਸੀ ਵੀ 2 ਸਾਲ ਮਿਹਨਤ ਕਰ ਲਈਏ, ਫਿਰ ਜਨਰਲ ਇਲੈਕਸ਼ਨ ਲੜਾਂਗੇ। ਫਿਰ ਉਹ ਬੀਬੀ ਜੀ ਹਰੀ ਵਿੱਚ ਆ ਗਏ ਵੀ ਨਹੀਂ, ਅਸੀਂ ਲੜਨੀ ਚਾਹੀਦੀ ਹੈ। ਫਿਰ ਕਮੇਟੀ ਬਣੀ। ਜਿੱਧਰ ਕਮੇਟੀ ਦੀ ਮੀਟਿੰਗ ਸੀ, ਡਾਕਟਰ ਸੁੱਖੀ ਹਰੀ ਕੱਲ੍ਹ ਇੱਥੇ ਆਪ ਦੱਸ ਕੇ ਗਏ ਆ ਕਿ ਪ੍ਰਧਾਨ ਸਾਹਿਬ ਨੇ ਮੀਟਿੰਗ ਦੇ ਵਿੱਚ ਹੀ ਫੋਨ ਕਰ ਦਿੱਤਾ ਸੀ ਵੀ ਹਾਲੇ ਅਸੀਂ ਬਸਪਾ ਨਾਲ ਸਮਝੌਤਾ ਕਰ ਰਹੇ ਹਾਂ, ਇਸ ਕਰਕੇ ਧਿਆਨ ਰੱਖਿਓ ਵੀ ਉਹਨਾਂ ਨੂੰ ਸੀਟ ਛੱਡਣੀ ਪੈ ਸਕਦੀ। ਤੋ ਕੈਂਡੀਡੇਟ ਵੀ ਉੱਥੇ ਬੈਠੇ ਸੀ, ਉਹਨੂੰ ਵੀ ਦੱਸ ਦਿੱਤਾ ਗਿਆ ਸੀ ਵੀ ਜੇ ਬਸਪਾ ਨਾਲ ਫਾਈਨਲ ਹੋ ਗਿਆ ਤੇ ਫਿਰ ਤੁਹਾਨੂੰ ਇਹ ਸੀਟ ਖਾਲੀ ਕਰਨੀ ਪੈਣੀ। ਤੇ ਅਸੀਂ ਵਿਡਰਾਲ ਦੀ ਡੇਟ ਤੋਂ ਪਹਿਲਾਂ ਉਹਨਾਂ ਨੂੰ ਦੱਸ ਦਿੱਤਾ ਵੀ ਆਪਣਾ ਫੈਸਲਾ ਹੋ ਗਿਆ, ਤੁਸੀਂ ਹੁਣ ਨਹੀਂ ਲੜਨੀ। ਪਰ ਉਹ ਵਿੱਚ ਜਿਹੜੀ ਰਾਜਨੀਤੀ ਚੱਲ ਪਈ ਬਗਾਵਤ ਵਾਲੀ, ਉਹਨਾਂ ਨੇ ਜਾਣਬੁੱਝ ਕੇ ਉਹਨੂੰ ਵਿਡਰਾ ਨਹੀਂ ਕਰਨ ਦਿੱਤੇ। ਹੁਣ ਦੱਸੋ ਕਿੱਡਾ ਵੱਡਾ ਧਰੋਹ ਹੈ ਸਾਡਾ, ਉਹ ਆਪਣਾ ਪਰਿਵਾਰ ਹੈ, ਬੜਾ ਮਿਹਨਤੀ ਪਰਿਵਾਰ ਹੈ, ਜਥੇਦਾਰ ਪ੍ਰੀਤਮ ਸਿੰਘ ਨੇ ਸਾਰੀ ਉਮਰ ਲਾਤੀ ਤੇ ਤੁਸੀਂ ਉਹਦੀ ਵਾਈਫ ਨੂੰ ਇਸ ਮਾਹੌਲ ਦੇ ਵਿੱਚ ਫਸਾ ਰਹੇ ਹੋ, ਜਦੋਂ ਪਾਰਟੀ ਕਹਿ ਰਹੀ ਹੈ ਕਿ ਅਸੀਂ ਬਸਪਾ ਨੂੰ ਹਮਾਇਤ ਦੇਣ ਦਾ ਫੈਸਲਾ ਕਰ ਲਿਆ। ਉਹਨੂੰ ਇਲੈਕਸ਼ਨ ਲਈ ਦੂਜਾ ਖੜਾ ਕਰ ਲਿਆ ਤੇ ਆਪ ਉਸੇ ਸ਼ਹਿਰ ਦੇ ਵਿੱਚ ਬਗਾਵਤ ਸ਼ੁਰੂ ਕਰ ਦਿੱਤੀ। ਹੁਣ ਤੁਸੀਂ ਪ੍ਰਧਾਨ ਦਾ ਅਸਤੀਫਾ ਮੰਗੀ ਜਾਂਦੇ ਹੋ ਤੇ ਵੋਟਰਾਂ ਨੂੰ ਜਾ ਕੇ ਕੀ ਕਹੋਗੇ?
ਮਕਸਦ ਬੜਾ ਸਪਸ਼ਟ ਸੀ ਕਿ ਕਿਸੇ ਤਰੀਕੇ ਵੋਟਾਂ ਹੋਰ ਘੱਟ ਪੈਣ ਤੇ ਅਸੀਂ ਜਲੂਸ ਕੱਢੀਏ ਵੀ ਦੇਖੋ, shiromani akali dal ਦਾ ਪ੍ਰਧਾਨ ਨੂੰ ਅਸਤੀਫਾ ਦੇਣਾ ਚਾਹੀਦਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਰਾਜਨੀਤੀ ਦੇ ਵਿੱਚ। ਇੱਕ ਚੰਗਾ ਪਰਿਵਾਰ ਹੈ ਤੁਹਾਡਾ, ਜਿਹਨੇ ਸਾਰੀ ਉਮਰ ਪਾਰਟੀ ਵਾਸਤੇ ਮਰ ਮਿਟਿਆ। ਅੱਜ ਉਹ ਆਪ ਜਥੇਦਾਰ ਵਿੱਚ ਨਹੀਂ ਹੈ, ਬੇਟਾ ਉਹਦਾ ਬੜਾ ਪਿਆਰਾ ਦੀਪ ਸਿੰਘ, ਵਾਈਫ ਪਾਰਟੀ ਦੀ ਜਿਹੜੀ ਹੈਗੀ ਆ ਕੌਂਸਲਰ ਵੀ ਰਹੀ ਹੈ। ਕਿਉਂ ਤੁਸੀਂ ਉਹਨਾਂ ਨੂੰ ਇਮਤਿਹਾਨ 'ਚ ਪਾਉਂਦੇ ਹੋ?
ਬਹੁਤ ਧੰਨਵਾਦ ਜੀ। ਤਾਂ ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਹਰਾਂ ਦੇ ਨਾਲ ਇਹ ਮੁਲਾਕਾਤ ਸੀ, ਤੁਸੀਂ ਸੁਣੀ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਰਾਜਵਿੰਦਰ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ।